ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ 9115565790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਸੂਣ ਵਾਲੀ ਮੱਝ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੇਣੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ।
ਮੇਰਾ ਨਾਮ ਲਖਵਿੰਦਰ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਨਾਮ ਲਖਵਿੰਦਰ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ?
ਮੋਬਾਈਲ ਨੰਬਰ 7508883132।
7508883132। ਜਿਹੜੀ ਲਖਵਿੰਦਰ ਆਪਾਂ ਸਕਰੀਨ ਤੇ ਵੀਰੇ ਮੱਝ ਦੇਖੀ ਨੇ, ਕਿੰਨਵਾਂ ਸੂਆ ਸੂਰੀ?
ਦੂਜਾ ਸੂਆ ਸੂਈ ਆ ਸਰ।
ਦੂਜਾ ਸੂਆ ਸੂਰੀ ਤੇ ਪਹਿਲੇ ਸੂਏ ਦਾ ਕੀ ਰਿਕਾਰਡ ਹੈ?
12-13 ਕਿਲੋ ਦਿੱਤਾ ਵੀ, 15 ਕਿਲੋ ਕਹਿੰਦੀ ਆਪਾਂ ਕੋਈ ਪਤਾ।
12-13 ਕਿਲੋ ਪਹਿਲੇ ਸੂਏ ਦਿੱਤਾ ਹੋਇਆ ਤੇ ਪਿੰਡੋਂ ਹੀ ਖਰੀਦੀ ਹੈ?
ਹਾਂ, ਪਿੰਡੋਂ ਹੀ ਲਈ ਆ।
ਦੋਸਤੋ, 12-13 ਕਿਲੋ ਦੁੱਧ ਦਿੱਤਾ ਹੋਇਆ, ਲੰਮੀ ਲੰਜੀ ਮੱਝ ਫੁੱਲ ਹੈਗੀ, ਕੱਦ ਕਾਠ ਫੁੱਲ ਵੱਡਾ ਕੱਦ ਕਾਠ ਆ ਦੋਸਤੋ। ਥਣ ਹਵਾਨੇ ਹੈਗੀ ਆ ਬਿਲਕੁਲ ਸਾਫ਼, ਨਿਖੜਵਾਂ ਥਣ ਗੈਪ ਤੇ। ਸੂਣ ਚ ਕਿੰਨਾ ਹਫਤਾ ਰਹਿਣਾ?
ਬਸ 5-4 ਦਿਨ ਲਓ।
ਸੂਣ ਚ ਦੋਸਤੋ 5-4 ਦਿਨਾਂ ਦਾ ਸਮਾਂ ਬਾਕੀ ਹੈਗਾ। ਥਣ ਹਵਾਨੇ ਦੀ ਹੈਗੀ ਆ ਬਿਲਕੁਲ ਸਾਫ਼, ਨਿਖੜਵਾਂ ਥਣ ਗੈਪ ਤੇ ਮੁੱਠੀ ਵਾਲਾ। ਚਵਾਈ ਦੀ ਲਖਵਿੰਦਰ ਪੋਲੀ ਹੈ ਵੀਰੇ?
ਹਾਂ ਬਾਈ, ਉਹ ਕਹਿੰਦਾ ਪੋਲੀ ਆਪਾਂ।
ਦੋਸਤੋ, ਚਵਾਈ ਦੀ ਹੈਗੀ ਆ ਪੋਲੀ। ਵੀਰੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਦੋਸਤੋ, ਵੀਰ ਲਖਵਿੰਦਰ ਨਾਲ ਜਰੂਰ ਕੰਟੈਕਟ ਕਰ ਲਓ। ਦੋਸਤੋ, ਝੋਟੀ ਅੰਗ ਜਮਾਇਆ, ਗਾੜੀ ਪਛਾੜੀ ਦੀ ਬਹੁਤ ਚੰਗੀ। ਪਹਿਲੇ ਸੂਏ ਮਾਲਕਾਂ ਦੇ ਦੱਸਣ ਅਨੁਸਾਰ ਵੀਰ ਕਹਿੰਦਾ ਵੀ 12 ਕਿਲੋ ਦੁੱਧ ਦਿੱਤਾ ਹੋਇਆ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਲਖਵਿੰਦਰ ਨਾਲ ਦੋਸਤੋ ਜਰੂਰ ਕੰਟੈਕਟ ਕਰ ਲਿਓ। ਪਿੰਡ ਹੈਗਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਮੋਬਾਈਲ ਨੰਬਰ ਹੈਗਾ ਗਾ 7508883132। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਲਖਵਿੰਦਰ ਨਾਲ ਦੋਸਤੋ ਜਰੂਰ ਕੰਟੈਕਟ ਕਰ ਲਿਓ ਤੇ ਰੇਟ ਬਿਲਕੁਲ ਲੈਣ ਦੇਣ ਵਾਲਾ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਲਖਵਿੰਦਰ ਨਾਲ ਕੰਟੈਕਟ ਕਰ ਲਓ। ਲਖਵਿੰਦਰ, ਰੇਟ ਕੀ ਹੋਊਗਾ ਲੈਣ ਦੇ ਨਾਲ?
ਬਾਈ ਬੋਲਦਾ ਕਿ ਲੂੜੂ ਕਰਾ ਕੇ 40 ਦੀ ਹਾਂ ਨਾ
ਮੁੱਲ ਵੀਰ ਕਹਿੰਦਾ ਵੀ ਦੋਸਤੋ 1.5 ਲੱਖ ਕਰਾ ਲਓ, 1,40,000 ਦੀ ਮੱਝ ਦੇਣੀ ਹੈ। ਘਰੇ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਫੁੱਲ ਵੱਡਾ ਕੱਦ ਕਾਠ, ਚੋਣ ਚਵਾ ਦੀ ਹੈਗੀ ਆ ਵੀਰ ਕਹਿੰਦਾ ਇੱਕ ਨੰਬਰ ਆ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਸੀਮਨ ਠੰਡੀ ਬਹੁਤ ਆ।
ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।